ਤੇ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਹੈ, ਮੈਨੂੰ ਇੱਕ ਵਾਰੀ ਮਾਫੀ ਦਿੱਤੀ ਜਾਵੇ। ਮੈਂ ਵੀਡੀਓ ਬਣਾਉਣ ਦਾ ਸ਼ੌਕੀਨ ਹਾਂ। ਮੈਂ 2021 ਵਿੱਚ ਥਾਣੇ ਤਰਸਿੱਕੇ ਵਿਖੇ ਕਰੈਕਟਰ ਸਰਟੀਫਿਕੇਟ ਲੈਣ ਆਇਆ ਸੀ ਤੇ ਮੈਂ ਥਾਣੇ ਦੇ ਅੰਦਰ ਯਾਰ ਦੋਸਤ ਮੇਰੇ ਗਗਨਦੀਪ ਸਿੰਘ ਨੇ ਮੇਰੀ ਵੀਡੀਓ ਬਣਾਈ ਸੀ ਤੇ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਹੈ। ਮੈਨੂੰ ਨਹੀਂ ਸੀ ਪਤਾ ਕਿ ਥਾਣੇ ਦੀ ਵੀਡੀਓ ਇਦਾਂ ਬਣਾ ਕੇ ਅਪਡੇਟ ਨਹੀਂ ਕੀਤੀ ਜਾਂਦੀ।
ਇੰਨੀ ਦਿਨੀ ਰੀਲ ਬਣਾਉਣ ਦਾ ਖੁਮਾਰ ਹਰ ਇੱਕ ਦੇ ਵਿੱਚ ਚੜਿਆ ਹੋਇਆ ਹੈ, ਫਿਰ ਚਾਹੇ ਉਹ ਬੱਚਾ ਹੋਵੇ, ਨੌਜਵਾਨ ਹੋਵੇ ਜਾਂ ਫਿਰ ਬਜ਼ੁਰਗ, ਹਰ ਕੋਈ ਰੀਲ ਬਣਾ ਕੇ ਸੋਸ਼ਲ ਮੀਡੀਆ ਉੱਤੇ ਉਸ ਨੂੰ ਪਾ ਕੇ ਫੇਮਸ ਹੋਣਾ ਚਾਹੁੰਦਾ ਹੈ। ਉੱਥੇ ਹੀ ਰੀਲ ਬਣਾਉਣਾ ਇੱਕ ਨੌਜਵਾਨ ਨੂੰ ਮਹਿੰਗਾ ਪੈ ਗਿਆ। ਉਹ ਕਿਵੇਂ, ਤੁਸੀਂ ਵੀ ਸੋਚਦੇ ਹੋਵੋਗੇ। ਦੱਸਦੇ ਚੱਲਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ amritsar ਦੇ ਵਿੱਚ ਇੱਕ ਨੌਜਵਾਨ ਥਾਣੇ ਦੇ ਵਿੱਚ ਵੀਡੀਓ ਬਣਾਈ ਸੀ ਔਰ ਉਹ ਵੀਡੀਓ ਬਣਾਉਣੀ ਉਸ ਨੂੰ 1.5 ਲੱਖ ਰੁਪਏ ਦੇ ਵਿੱਚ ਪੈ ਗਈ। ਸੋ ਦੱਸ ਦਿੰਦੇ ਹਾਂ ਕਿ ਨੌਜਵਾਨ ਨੇ ਵੀਡੀਓ ਨੂੰ ਐਡਿਟ ਕਰਕੇ ਗਾਣਾ ਲਗਾਇਆ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰ ਦਿੱਤਾ, ਜਿਸ ਤੋਂ ਬਾਅਦ ਨੌਜਵਾਨ ਦੀ ਇਸ ਰੀਲ ਉੱਤੇ ਪੁਲਿਸ ਦੀ ਸੋਸ਼ਲ ਮੀਡੀਆ ਵਿੰਗ ਦੀ ਨਜ਼ਰ ਪੈ ਗਈ। ਫਿਰ ਕੀ ਸੀ, ਪੁਲਿਸ ਨੇ ਨੌਜਵਾਨ ਦੀ ਪਹਿਚਾਣ ਕੀਤੀ ਤੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ। ਪੂਰਾ ਮਾਮਲਾ amritsar ਦੀ ਰੂਰਲ ਪੁਲਿਸ ਦੇ ਅਧੀਨ ਆਉਂਦੇ ਥਾਣਾ ਤਰਸਿੱਕਾ ਦਾ ਹੈ। ਨੌਜਵਾਨ ਦੀ ਪਹਿਚਾਣ ਤਰਸਿੱਕਾ ਦੇ ਹੀ ਅਧੀਨ ਆਉਂਦੇ ਰਾਏਪੁਰ ਖੁਰਦ ਪਿੰਡ ਦੇ ਸਨਪ੍ਰੀਤ ਸਿੰਘ ਤੌਰ ਤੇ ਹੋਈ ਹੈ। ਸਨੀ ਨੇ ਪੁਲਿਸ ਨੂੰ ਦੱਸਿਆ ਕਿ ਤਕਰੀਬਨ 2 ਸਾਲ ਪਹਿਲਾਂ ਉਹ ਆਪਣਾ ਕਰੈਕਟਰ ਸਰਟੀਫਿਕੇਟ ਲੈਣ ਦੇ ਲਈ ਥਾਣਾ ਤਰਸਿੱਕਾ ਵਿਖੇ ਆਇਆ ਸੀ। ਕੰਮ ਪੂਰਾ ਹੋਣ ਤੋਂ ਬਾਅਦ ਬਾਹਰ ਨਿਕਲਦੇ ਹੋਏ ਉਸਦੇ ਦੋਸਤ ਗਗਨਦੀਪ ਸਿੰਘ ਨੇ ਇਹ ਵੀਡੀਓ ਉਸਦੀ ਬਣਾ ਲਈ। ਤਕਰੀਬਨ 2 ਸਾਲ ਬਾਅਦ ਵੀਡੀਓ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਵਿੱਚ ਗਾਣਾ ਲਗਾ ਕੇ ਪਾਈ। ਬੀਤੇ ਹੀ ਦਿਨ ਉਸਦੇ ਇਸ ਵੀਡੀਓ ਨੂੰ ਮੋਬਾਈਲ ਦੇ ਵਿੱਚ ਗੀਤ ਲਾ ਕੇ ਪਾਇਆ ਗਿਆ ਤੇ ਇਹ ਸੋਸ਼ਲ ਮੀਡੀਆ ਦੇ ਵਿੱਚ ਪਾਈ ਗਈ ਰੀਲ ਉਸ ਨੂੰ 1.5 ਲੱਖ ਰੁਪਏ ਦੇ ਵਿੱਚ ਦੇਣੀ ਪੈ ਗਈ। ਸੋ ਸਨੀ ਨੇ ਵੀਡੀਓ ਨੂੰ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਪੋਸਟ ਕਰ ਦਿੱਤਾ ਤੇ ਪੁਲਿਸ ਦੀ ਜਿਵੇਂ ਨਜ਼ਰ ਪਈ ਤੇ ਪੁਲਿਸ ਨੇ ਇਸ ਨੌਜਵਾਨ ਦਾ ਪਹਿਲਾਂ ਪਤਾ ਕੀਤਾ ਤੇ ਫਿਰ ਇਸ ਨੂੰ ਹਿਰਾਸਤ ਵਿੱਚ ਲੈ ਲਿਆ। ਪੰਜਾਬ ਪੁਲਿਸ ਦੀ ਸਨੀ ਦੀ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਅਕਾਊਂਟ ਤੋਂ ਡਿਲੀਟ ਕਰਵਾਇਆ। ਇੰਨਾ ਹੀ ਨਹੀਂ, ਸਨੀ ਨੇ ਪੁਲਿਸ ਦੇ ਕੋਲ ਮਾਫੀ ਵੀ ਮੰਗੀ। ਸਨੀ ਨੇ ਦੱਸਿਆ ਕਿ ਉਸ ਨੂੰ ਨਹੀਂ ਸੀ ਪਤਾ ਕਿ ਥਾਣੇ ਦੇ ਵਿੱਚ ਵੀਡੀਓ ਨਹੀਂ ਬਣਾਈਦੀ। ਉਸਨੇ 2 ਸਾਲ ਪਹਿਲਾਂ ਹੀ ਸ਼ੂਟ ਕੀਤਾ ਸੀ ਤੇ ਰੈਗੂਲਰ ਇੰਸਟਾਗ੍ਰਾਮ ਉੱਤੇ ਆਪਣੀ ਰੀਲਸ ਪੋਸਟ ਕਰਦਾ ਰਹਿੰਦਾ ਸੀ। 2 ਸਾਲ ਬਾਅਦ ਉਸਨੇ ਇਹ ਆਪਣੀ ਵੀਡੀਓ, ਜਿਸ ਦੇ ਉੱਤੇ ਗਾਣਾ ਲਗਾ ਕੇ ਉਸਨੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀ ਔਰ ਇਸ ਦਾ ਹਰਜਾਨਾ ਉਸਨੂੰ 1.5 ਲੱਖ ਰੁਪਏ ਤੇ ਭਰਨਾ ਪਿਆ। ਪੁਲਿਸ ਨੇ ਜਾਂਚ ਤੋਂ ਬਾਅਦ ਸਨੀ ਤੋਂ ਮਾਫੀਨਾਮਾ ਲਿਖਵਾਇਆ ਤੇ ਉਸ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਡਿਲੀਟ ਕਰਵਾਇਆ। ਔਰ ਇਸ ਤੋਂ ਬਾਅਦ ਪੁਲਿਸ ਨੇ ਸਨੀ ਤੋਂ ਮਾਫੀਨਾਮਾ ਤਾਂ ਲਿਖਵਾਇਆ ਹੀ, ਨਾਲ ਹੀ ਉਸ ਦੀ ਇੱਕ ਵੀਡੀਓ ਬਣਾਈ ਜਿਸ ਦੇ ਵਿੱਚ ਉਹ ਆਪਣੀ ਗਲਤੀ ਨੂੰ ਮੰਨਦਾ ਨਜ਼ਰ ਆ ਰਿਹਾ ਹੈ ਤੇ ਮਾਫੀ ਵੀ ਮੰਗ ਰਿਹਾ ਹੈ। ਫਿਲਹਾਲ ਉਹ ਵੀਡੀਓ ਵੀ ਤੁਹਾਨੂੰ ਅਸੀਂ ਸੁਣਾਉਂਦੇ ਚੱਲਦੇ ਹਾਂ। ਤੁਸੀਂ ਵੀ ਦੇਖੋ ਕਿ ਇਸ ਨੌਜਵਾਨ ਨੂੰ ਰੀਲ ਬਣਾਉਣੀ ਤੇ ਉਸ ਨੂੰ ਪੋਸਟ ਕਰਨਾ ਕਿੰਨਾ ਕੁ ਜ਼ਿਆਦਾ ਮਹਿੰਗਾ ਪੈ ਗਿਆ।
ਮੈਂ ਸਨਮਪ੍ਰੀਤ ਸਿੰਘ ਉਰਫ ਸਨੀ, ਪੁੱਤਰ ਸਰਦਾਰ ਕੁਲਦੀਪ ਸਿੰਘ, ਪਿੰਡ ਰਾਏਪੁਰ ਖੁਰਦ, ਥਾਣਾ ਤਰਸਿੱਕਾ, ਜ਼ਿਲ੍ਹਾ amritsar ਦਾ ਰਹਿਣ ਵਾਲਾ ਹਾਂ। ਮੈਂ ਵੀਡੀਓ ਬਣਾਉਣ ਦਾ ਸ਼ੌਕੀਨ ਹਾਂ। ਮੈਂ 2021 ਵਿੱਚ ਥਾਣੇ ਤਰਸਿੱਕੇ ਵਿਖੇ ਕਰੈਕਟਰ ਸਰਟੀਫਿਕੇਟ ਲੈਣ ਆਇਆ ਸੀ ਤੇ ਮੈਂ ਥਾਣੇ ਦੇ ਅੰਦਰ ਯਾਰ ਦੋਸਤ ਮੇਰੇ ਗਗਨਦੀਪ ਸਿੰਘ ਨੇ ਮੇਰੀ ਵੀਡੀਓ ਬਣਾਈ ਸੀ ਤੇ ਉਹ ਮੈਂ ਇੰਸਟਾਗ੍ਰਾਮ ਤੇ 2 ਸਾਲਾਂ ਬਾਅਦ ਗਾਣਾ ਲਾ ਕੇ ਅਪਡੇਟ ਕੀਤੀ ਹੈ ਤੇ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਹੈ। ਮੈਨੂੰ ਨਹੀਂ ਸੀ ਪਤਾ ਕਿ ਥਾਣੇ ਦੀ ਵੀਡੀਓ ਇਦਾਂ ਬਣਾ ਕੇ ਅਪਡੇਟ ਨਹੀਂ ਕੀਤੀ ਜਾਂਦੀ ਤੇ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਹੈ। ਮੈਨੂੰ ਇੱਕ ਵਾਰੀ ਮਾਫੀ ਦਿੱਤੀ ਜਾਵੇ। ਧੰਨਵਾਦ।
amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar ਬਾਣੀ।